ਹਾਂਜੀ ਜੀ ਤੁਹਾਡੀ ਜੀਰੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਾਕ ਮਰਕ ਸ਼ਾਰਡ ਰੇ ਮਨਪੋਰਾ ਆਪਕਾ ਜਾਰੇ ਪਰਿਛਿਤ ਪਾਈ ਗਿਆ ਹੈ ਪਲੇਨ ਨਾਲ ਸਾਥ ਸੰਦੋਗਾ ਅੱਜ ਸੱਚਖੰਡ ਸ੍ਰੀ ਰਮਨ ਸਾਹਿਬ ਜੀ ਦੇ ਰਚਨ ਹਾਰੇ ਬਾਣੀ ਦੇ ਬਹੁਤ ਸ਼ਿਕਤਾਂ ਦੇ ਸਰਕਾਰ ਜ ਪੰਜਵੇਂ ਸਤਿਗੁਰੂ ਕਾਨਪੁਰ ਦੇ ਸਤਿਗੁਰੂ ਗੁਰਵਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਜਿਨ੍ਹਾਂ ਨੂੰ ਸਨਮਤ ਹਕੂਮਤ ਵੱਲੋਂ ਜੋ ਕੌਣ ਦੀ ਗਤਨ ਕਰਦਿਆਂ ਹੋਇਆ ਕਈ ਦਿਨ ਕਈ ਪਹਰ ਆਪਣੀ ਕਸਟਡੀ ਵਿੱਚ ਰੱਖ ਕੇ ਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸਤਗੁਰਾਂ ਨੂੰ ਤੱਤੀ ਲੋਹ ਤੇ ਬਿਠਾਇਆ ਗਿਆ ਤੱਤੀ ਲੋਹ ਤੇ ਬਿਠਾਇਆ ਗਿਆ ਸੀ ਸਿਰ ਤਪਦਾ ਹੋਇਆ ਕਰ ਮਰੇਤਾ ਪਾਇਆ ਗਿਆ ਪਾਣੀ ਵਿੱਚ ਦੇਗ ਵਿੱਚ ਬਿਠਾ ਕੇ ਸਤਗੁਰਾਂ ਨੂੰ ਪਾਣੀ ਵਿੱਚ ਉਬਾਲੇ ਦਿੱਤੇ ਗਏ ਪਰ ਸਤਗੁਰਾਂ ਨੇ ਇਹ ਸ਼ਬਦ ਜਾਇਆ ਕਿ ਤੇਰਾ ਕੀਆ ਮਿੱਠਾ ਲੱਗਿਆ ਹਰ ਨਾਮ ਪਦਾਰਥ ਨਾਮਵਾਗਿਆ ਔਰ ਸਤਿਗੁਰਾਂ ਨੇ ਸਿਧਾਂਤਾਂ ਤੇ ਪਹਿਰਾ ਦੇਂਦਿਆ ਹੋਇਆ ਜਿਹੜੀ ਸ਼ਹਾਦਤ ਸੀ ਉਹ ਪ੍ਰਾਪਤ ਕੀਤੀ ਔਰ ਅੱਜ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸਮੁੱਚੇ ਸੰਸਾਰ ਭਰ ਵਿੱਚ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਆਪਾਂ ਸਤਿਗੁਰਾਂ ਦੇ ਚਰਨਾਂ ਤੇ ਸਿਰ ਸੁਕਾਉਂਦਿਆਂ ਹੋਇਆ ਜਿਹੜੇ ਸਾਡੇ ਸਿੱਖੀ ਸਿਧਾਂਤ ਨੇ ਉਹਨਾਂ ਤੇ ਪੈਰਾ ਦੇਲਦਾ ਹੀ ਆਪਣੇ ਅੜੀਏ ਗੁਰਮਤ ਦੇ ਰਸਤੇ ਤੇ ਚੱਲਦਿਆਂ ਹੋਇਆਂ ਗੁਰਮਰਯਾਦਾ ਦੇ ਰਸਤੇ ਤੇ ਚੱਲਦਿਆਂ ਹੋਇਆਂ ਸਿੱਖੀ ਸਤਾਂਤਾਂ ਦੇ ਮਾਰਗ ਨੇ ਉਹਨਾਂ ਤੇ ਚੱਲਦਿਆਂ ਹੋਇਆਂ ਸਤਿਗੁਰਾਂ ਨੂੰ ਨਮਸਕਾਰ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਰਨ ਗਗਨ ਨਵਖੰਡ ਮਹਾਜੋਤ ਸਵਰੁਪੀ ਰਹੇ ਹੋ ਭਰ ਪਾਉ ਨ ਮਥਰਾ ਕਸ਼ ਭੇਦ ਨਹੀਂ ਗੁਰ ਅਰਜਨ ਪ੍ਰਤਖ ਹਰ ਐਸੇ ਦੀਨ ਦਿਆਲ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਬਾੜੀ ਦੇ ਬਹੁਤ ਸ਼ਾਂਤੀ ਦੇ ਪੁੰਜ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਸਹਿਬ ਸੱਚੇ ਪਾਤਸ਼ਾਹ ਮਹਾਰਾਜੀ ਅੱਜ ਦੇ ਦਿਨ ਜੇਠ ਸਦੀ 4 ਸਨ ਈਸਵੀ 1606 ਨੂੰ ਜਬਰ ਦਾ ਸਬਰ ਨਾਲ ਟਕਰਾ ਕਰਦਿਆ ਹੋਇਆ ਸੱਚੇ ਪਾਤਸ਼ਾਹ ਮਹਾਰਾਜੀ ਨੇ ਲਾਹੌਰ ਗੁਰਦੁਆਰਾ ਡੇਰਾ ਸਾਹਿਬ ਜੀ ਵਿਖੇ ਸ਼ਹਾਦਤ ਪ੍ਰਾਪਤ ਕੀਤੀ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸ਼ਹਾਦਤ ਦਾ ਜਾਮ ਪੀ ਕਰਕੇ ਇਹ ਸਿਖਾਇਆ ਕਿ ਸਿੱਖ ਨੇ ਪਹਿਲੋਂ ਹਰ ਹੀਲਾ ਵਰਤਣਾ ਨਿਮਰਤਾ ਸ਼ਹਿਨਸ਼ੀਲਤਾ ਬਾਣੇ ਵਿੱਚ ਰਹਿਣ ਦਾ ਪਰ ਜੇਕਰ ਕੋਈ ਜ਼ਬਰ ਕਰਨ ਵਾਲਾ ਜ਼ਬਰ ਕਰ ਜ਼ਬਰ ਕਰਨ ਵਾਲਾ ਜ਼ੁਲਮ ਕਰਨ ਵਾਲਾ ਨਹੀਂ ਇਸ ਗੱਲ ਨੂੰ ਮੰਨਦਾ ਉਹਦੇ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਵਿੱਚੋਂ ਹੀ ਮੇਰੀ ਅਤੇ 베ਰੀ ਦਾ ਸਦਾਤ ਪੈਦਾ ਹੋਇਆ ਸੱਚੇ ਪਾਤਸ਼ਾਹ ਜੀ ਨੇ ਹੁਕਮ ਲਾਇਆ ਸੀ ਸ਼ਹਾਦਤ ਦਾ ਜਾਮ ਪੀਣ ਤੋਂ ਪਹਿਲਾਂ ਪੰਜ ਗੁਰ ਸਿੱਖਾਂ ਨੂੰ ਕਿ ਜਾ ਕਰਕੇ ਸਾਡਾ ਸੁਨੇਹਾ ਦੇ ਦੇਣਾ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਕਿ ਇਹਨਾਂ ਜਾਵ ਜਾਵਰਾਂ ਨੇ ਇਹਨਾਂ ਜ਼ੁਲਮ ਕਰਨ ਵਾਲਿਆਂ ਨੇ ਹੁਣ ਨਿਮਰਤਾ ਨਾਲ ਸ਼ਹਿਨਸ਼ੀਲਤਾ ਨਾਲ ਨਹੀਂ ਮੰਨਣਾ ਹੁਣ ਸਾਨੂੰ ਸਮੁੱਚੇ ਸਿੱਖਾਂ ਨੂੰ ਹਥਿਆਰਬੰਦ ਹੋਣਾ ਪਵੇਗਾ ਇਸ ਕਰਕੇ ਤੁਸੀਂ ਮੇਰੀ ਅਤੇ ਪੀਰੀ ਦਾ ਸਿਧਾਂਤ ਪੈਦਾ ਕਰਨਾ ਉਦੋਂ ਤੋਂ ਲੈ ਕੇ ਕਰਕੇ ਅੱਜ ਤੱਕ ਫਿਰ ਹਰ ਸਿੱਖਾਂ ਮੇਰੀ ਅਤੇ ਪੀਰੀ ਦੇ ਸਿਧਾਂਤ ਤੇ ਚੱਲਦਾ ਆ ਰਿਹਾ ਸਿੱਖ ਨਿਮਰਤਾ ਵਿੱਚ ਵੀ ਰਹਿੰਦਾ ਸ਼ੇਣਸ਼ੀਲਤਾ ਵਿੱਚ ਵੀ ਰਹਿੰਦਾ ਭਾਣੇ ਵਿੱਚ ਵੀ ਰਹਿੰਦਾ ਪਰ ਜਦੋਂ ਕੋਈ ਜ਼ਾਬਰ ਚੜ ਕੇ ਆਉਂਦਾ ਜਿਵੇਂ ਜੂਨ 1984 ਦੇ ਵੇਲੇ ਜਿੱਥੇ ਭਾਰਤੀ ਹਕੂਮਤ ਚੜ ਕੇ ਆਈ ਤੇ ਉਸ ਦਾ ਫਿਰ ਮੇਰੀ ਪੀਰੀ ਦੇ ਸਿਧਾਂਤ ਅਨੁਸਾਰ ਡਟ ਕੇ ਮੁਕਾਬਲਾ ਕੀਤਾ ਤੇ ਜ਼ਾਲਮਾਂ ਨੂੰ ਸੋਧਿਆ ਵੀ ਤੇ ਭਾਵੇਂ ਭਾਰਤੀ ਹਕੂਮਤ ਹੋਵੇ ਉਹਨੂੰ ਇਹ ਸਬਕ ਸਿਖਾਇਆ ਕਿ ਸਿੱਖ ਕੇਵਲ ਬਾਣੀ ਨਹੀਂ ਪੜਦੇ ਨਾਮ ਨਹੀਂ ਜਪਦੇ ਨਿਮਰਤਾ ਵਿੱਚ ਨਹੀਂ ਰਹਿੰਦੇ ਇਹ ਇਨ੍ਹਾਂ ਗੱਲਾਂ ਵਿੱਚ ਉਦੋਂ ਤੱਕ ਰਹਿੰਦੇ ਜਦੋਂ ਤੱਕ ਸਾਡੇ ਤੇ ਕੋਈ ਵਾਅਦਾ ਨਹੀਂ ਕਰਦਾ ਜਦੋਂ ਵੀ ਸਾਡੇ ਤੇ ਕੋਈ ਵਾਅਦਾ ਕਰੇਗਾ ਤੇ ਫਿਰ ਸ਼ਾਸਤਰ ਚੁੱਕ ਕੇ ਉਹਦਾ ਚੜ ਕੇ ਮੁਕਾਬਲਾ ਡਟ ਕੇ ਮੁਕਾਬਲਾ ਕੀਤਾ ਜਾਵੇਗਾ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਹੀ ਸਾਨੂੰ ਮੇਰੀ ਅਤੇ ਪੀੜੀ ਦਾ ਸਿਧਾਂਤ ਪ੍ਰਾਪਤ ਹੋਇਆ ਸਾਡੀ ਸਾਰਿਆਂ ਦੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀ ਦੇ ਚਰਨਾਂ ਕਮਲਾਂ ਵਿੱਚ ਕੋਟਾਨ ਕੋਟ ਨਮਸਕਾਰ ਹੈ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਨਤਮਸਤਕ ਹੋਣ ਆ ਰਹੀਆਂ ਸਾਰਿਆਂ ਨੂੰ ਜੀ ਆਇਆਂ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ